ਸਤਿ ਸ਼੍ਰੀ ਅਕਾਲ ਜੀ। ਜੌਰਜਟ ਦੇ ਸੂਟਾਂ ਦੇ ਵਿੱਚ ਨਵਾਂ ਸਟਾਕ ਆਇਆ ਏ। ਸੋ ਕਲਰ ਵੀ ਬਹੁਤ ਸੋਹਣੇ ਸੋਹਣੇ ਆਏ ਨੇ ਤੇ ਪ੍ਰਿੰਟਿੰਗ ਵੀ ਹੈ ਜਿਹੜੀ ਇਹਨਾਂ ਦੀ ਬਹੁਤ ਜ਼ਿਆਦਾ ਸੋਹਣੀ ਰਹੇਗੀ। ਡਿਫਰੈਂਟ ਜਿਹੇ ਪ੍ਰਿੰਟ ਰਹਿਣਗੇ। ਸੋ ਕਲਰਸ ਨੇ ਜਿਹੜੇ ਬਹੁਤ ਪਿਆਰੇ ਨੇ ਇਹਨਾਂ ਵਿੱਚ। ਜੌਰਜਟ ਦਾ ਹੀ ਇਹਨਾਂ ਨਾਲ ਦੁਪੱਟਾ ਰਹੇਗਾ ਜੀ। ਦੁਪੱਟੇ ਦੇ ਫੋਰ ਸਾਈਡ ਹੈ ਜਿਹੜੀ ਲੈਸ ਰਹੇਗੀ। ਲੈਸ ਦੀ ਡਿਜ਼ਾਈਨਿੰਗ ਹੈ ਜਿਹੜੀ ਸਟਾਕ ਦੇ ਅਕੋਰਡਿੰਗ ਰਹੇਗੀ ਤੇ ਸ਼ਰਟ ਵੀ ਜੌਰਜਟ ਦੀ ਪ੍ਰਿੰਟਡ ਰਹੇਗੀ ਤੇ ਬਾਟਮ ਜੌਰਜਟ ਦੀ ਪਲੇਨ ਰਹੇਗੀ ਜੀ। ਸੇਮ ਐਜ਼ it is ਹੈ ਜਿਹੜੇ ਪ੍ਰਿੰਟਸ ਰਹਿਣਗੇ। ਸੋ ਇਹਨਾਂ ਦਾ ਪ੍ਰਾਈਸ ਹੈ ਜਿਹੜਾ ਮੈਂਸ਼ਨ ਹੈ 550 ਰੁਪਏ ਦੇ ਵਿੱਚ ਤੁਸੀਂ ਕੋਈ ਵੀ ਇੱਕ Suit ਹੈ ਜਿਹੜਾ WhatsApp 'ਤੇ ਔਡਰ ਕਰ ਸਕਦੇ ਹੋ। ਆਰਡਰਸ ਤੁਹਾਡੇ WhatsApp 'ਤੇ ਹੀ ਹੋਣਗੇ ਤੇ ਪੇਮੈਂਟ ਹੈ ਜਿਹੜੀ ਜੀ ਔਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਪੇਮੈਂਟ ਤੇ ਐਡਰੈਸ ਸੈਂਡ ਕਰਕੇ ਤੁਸੀਂ ਆਪਣਾ ਔਡਰ ਹੈ ਜਿਹੜਾ ਉਹ ਬੁੱਕ ਕਰ ਸਕਦੇ ਹੋ। ਸਕਰੀਨਸ਼ਾਟ ਹੈ ਜਿਹੜਾ ਤੁਸੀਂ WhatsApp 'ਤੇ ਸੈਂਡ ਕਰਕੇ ਆਪਣਾ ਔਡਰ ਹੈ, ਕੋਈ ਵੀ Suit ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ WhatsApp 'ਤੇ ਮੈਸੇਜ ਕਰ ਸਕਦੇ ਹੋ ਤੇ ਆਪਣਾ ਔਡਰ ਹੈ ਜਿਹੜਾ ਉਹ ਬੁੱਕ ਕਰਵਾ ਸਕਦੇ ਹੋ। ਇਹਨਾਂ ਦੇ ਸਾਰੇ ਹੀ design ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇ ਤੇ ਸਾਰੇ ਹੀ ਇਸ ਟਾਈਮ ਅਵੇਲੇਬਲ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ Suit ਹੈ ਜਿਹੜਾ ਬਾਈ ਕਰ ਸਕਦੇ ਹੋ।